ਰਾਜਿਆਂ ਦੇ ਖਿਲਾਫ ਲੜੀਆਂ ਨੇ ਤੇ ਦੋ ਜੰਗਾਂ ਲੜੀਆਂ ਨੇ ਮੁਸਲਮਾਨਾਂ ਦੇ ਖਿਲਾਫ, ਇੱਕ ਮੁਕਤਸਰ ਸਾਹਿਬ ਦੀ ਤੇ ਇੱਕ ਮਹਾਰਾਜ ਨੇ ਲੜੀ ਚਮਕੌਰ ਦੀ ਗੜ੍ਹੀ ਦੇ ਅੰਦਰ, ਜਿਹੜੀ ਵਜ਼ੀਰ ਖਾਨ ਦੇ ਨਾਲ ਲੜੀ ਗਈ। ਸਾਧ ਸੰਗਤ, ਤੁਸੀਂ ਕਦੇ ਇਤਿਹਾਸ ਪੜ੍ਹੋ। ਆਹ ਢਾਡੀ ਸਿੰਘ ਆਏ ਨੇ, ਤੁਸੀਂ ਕਿੰਨੀ ਵਾਰ ਇਤਿਹਾਸ ਸੁਣਿਆ ਹੈ। ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਆਪਾਂ ਸਾਵੇਂ ਨਹੀਂ ਸੀ, ਇੱਕ ਬੰਨੇ 40 ਤੇ ਦੂਜੇ ਬੰਨੇ 10 ਲੱਖ ਫੌਜ। ਪਰ ਗੁਰੂ ਕੇ ਸਿੱਖਾਂ ਦੇ ਹੌਸਲੇ ਵੇਖੋ, ਕਿਉਂਕਿ ਲੜਾਈਆਂ ਹੌਸਲਿਆਂ ਨਾਲ ਲੜੀਆਂ ਜਾਂਦੀਆਂ ਨੇ, ਲੜਾਈਆਂ ਸਵਾਰਥ ਤੋਂ ਬਿਨਾਂ ਲੜੀਆਂ ਜਾਂਦੀਆਂ ਨੇ। ਤੇ ਜਦੋਂ ਕੋਈ ਸਵਾਰਥ ਨਾ ਹੋਏ ਤੇ ਉਦੋਂ ਫਿਰ ਸਤਿਗੁਰੂ ਗੁਰੂ ਕਿਰਪਾ ਕਰਦਾ ਹੈ, ਸਾਨੂੰ ਹਰੇਕ ਲੜਾਈ ਦੇ ਵਿੱਚ ਸਫਲਤਾ ਮਿਲਦੀ ਹੈ। ਪਰ ਜੇ ਕਿਤੇ ਸਵਾਰਥ ਹੋਵੇ ਨਾ, ਉੱਥੇ ਸਾਨੂੰ ਕਦੇ ਸਫਲਤਾ ਨਹੀਂ ਮਿਲਦੀ। ਮੈਂ ਬੇਨਤੀ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਸਿੰਘਾਂ ਨੇ ਇਤਿਹਾਸ ਦੁਹਰਾ ਦਿੱਤਾ। ਕਈ ਦਿਨਾਂ ਤੋਂ ਭੁੱਖੇ, ਠੰਡ ਦੇ ਦਿਨਾਂ ਵਿੱਚ ਜਿਹੜੇ ਬਸਤਰ ਨੇ, ਇਹ ਵੀ ਸਾਰੇ ਗਿੱਲੇ ਹੋਏ ਪਏ ਨੇ। ਤੇ ਸਤਿਗੁਰੂ ਦੇ 40 ਸਿੱਖਾਂ ਨੇ ਇਹੋ ਜਿਹਾ ਇਤਿਹਾਸ ਬਣਾਇਆ ਕਿ ਦਸਵੇਂ ਪਾਤਸ਼ਾਹ ਉਸ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਚਲੇ ਗਏ, ਤਾੜੀ ਤੇ ਤਾੜੀ ਮਾਰ ਕੇ ਮਰਦਾਂ ਵਾਂਗ ਉਹਨਾਂ ਲਲਕਾਰ ਕੇ ਕਿਹਾ, "ਪੀਰੇ ਹਿੰਦ ਮੇਰੇ ਵੀਰ।" ਤੇ ਉਹ ਯੁੱਧ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਨੇ ਜਿੱਤਿਆ ਹੈ। ਜਿੱਤਣ ਦਾ ਕਾਰਨ ਕੀ? ਤੁਸੀਂ ਸੋਚੋਗੇ ਵੀ ਸਿੰਘ ਤੇ ਸ਼ਹੀਦ ਹੋ ਗਏ। ਅਸਲ 'ਚ ਯੁੱਧ ਜਦੋਂ ਲੜਿਆ ਜਾਂਦਾ, ਉਹਦੇ ਕੋਈ ਨਿਸ਼ਾਨੇ ਹੁੰਦੇ ਨੇ। ਤੇ ਦਿੱਲੀ ਦਰਬਾਰ ਦਾ ਨਿਸ਼ਾਨਾ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੰਦਾ ਪਕੜ ਕੇ ਦਿੱਲੀ ਲੈ ਕੇ ਜਾਣਾ ਹੈ। ਪਰ ਮਹਾਰਾਜ ਉਸ ਯੁੱਧ ਦੇ ਵਿੱਚੋਂ ਨਿਕਲ ਗਏ ਤੇ ਸਾਧ ਸੰਗਤ, ਇਹਦਾ ਮਤਲਬ ਦਿੱਲੀ ਦਰਬਾਰ ਉਹ ਯੁੱਧ ਹਾਰਿਆ, ਪਰ ਆਪਾਂ ਬਰਾਬਰ ਤੇ ਨਹੀਂ ਸੀ।
ਮੈਂ ਹੱਥ ਸੁੱਚੇ ਕਰਨਗੇ।
ਤੇ ਉਹ 10 ਲੱਖ। ਫਿਰ ਤੁਸੀਂ ਮੁਕਤਸਰ ਸਾਹਿਬ ਦਾ ਯੁੱਧ ਵੇਖ ਲਓ, ਇਹਦੇ ਵਿੱਚ ਵੀ ਸਾਡੀ ਗਿਣਤੀ ਬਿਲਕੁਲ ਥੋੜ੍ਹੀ ਹੈ, 40 ਮੁਕਤੇ ਜਿੱਥੇ ਸ਼ਹੀਦ ਹੋਏ। ਤੇ ਵਜ਼ੀਰ ਖਾਂ ਦੀ ਫੌਜ ਦੀ ਗਿਣਤੀ ਹਜ਼ਾਰਾਂ ਦੇ ਵਿੱਚ ਹੈ, ਉੱਥੇ ਵੀ ਆਪਾਂ ਬਰਾਬਰ ਨਹੀਂ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਟਿੱਬੀ ਸਾਹਿਬ ਦੇ ਸਥਾਨ ਤੇ ਬੈਠੇ ਨੇ, ਤੀਰ ਚਲਾਉਂਦੇ ਨੇ। ਤੇ ਸਾਧ ਸੰਗਤ ਜੀ,
ਦੀਵਾਨ ਹਾਲ ਤੇ ਲੰਗਰ ਹਾਲ ਉਹ ਹਾਲੇ ਵੱਖ ਆ, ਇੱਕ ਹੋਰ ਲੰਗਰ ਹਾਲ ਤੇ ਦੀਵਾਨ ਹਾਲ ਦੂਰ ਆ, ਤੁਹਾਨੂੰ ਦਿਖਾਉਣਾ, ਦਰਸ਼ਨ ਕਰਾਉਣਾ ਸੰਗਤ ਜੀ। ਕੱਲ੍ਹ ਵੀਡੀਓ ਬਣਾਈ ਸੀ ਪਰ ਅਪਲੋਡ ਨਹੀਂ ਕੀਤੀ ਗਈ।
ਮੁੜਨਾ ਪਿਆ। ਫਿਰ ਅੱਗੇ ਆਓ।
ਮੇਰਾ ਖਿਆਲ।
ਬਾਬਾ ਬੰਦਾ ਸਿੰਘ ਬਹਾਦਰ ਕਿਹਦੇ ਨਾਲ ਲੜਿਆ? ਉਹਦੇ ਨਾਲ ਜਿਹਦੇ ਕੋਲ ਤੋਪਾਂ ਸੀ, ਉਹਦੇ ਨਾਲ ਜਿਹਦੇ ਕੋਲ ਹਾਥੀਆਂ ਦੀ ਫੌਜ ਸੀ, ਉਹਦੇ ਕੋਲ ਜਿਹਦੇ ਕੋਲ 50,000 ਘੋੜਸਵਾਰ ਫੌਜ ਸੀ। ਤੇ ਤੁਸੀਂ ਕਦੇ ਸੋਚਿਆ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਕੀ ਸੀ? ਕੇਵਲ ਪੰਜ ਸਿੰਘ, ਪੰਜ ਤੀਰ, ਇੱਕ ਨਗਾਰਾ ਤੇ ਇੱਕ ਨਿਸ਼ਾਨ ਸਾਹਿਬ। ਤੇ ਜਦੋਂ ਨੰਦੇੜ ਸਾਹਿਬ ਦੀ ਧਰਤੀ ਤੋਂ ਤੁਰਿਆ ਨਾ, ਵੇਖੋ ਹੌਸਲਿਆਂ ਨਾਲ ਯੁੱਧ ਜਿੱਤੇ ਜਾਂਦੇ, ਹੌਸਲਿਆਂ ਦੇ ਨਾਲ। ਤੇ